ਪਾਰਟੀ ਵੱਲੋਂ ਲੈ- ਸਿਆਸਤ ਦੀ ਪਾਰੀ ਖੇਡਦੇ
ਅਸੀਂ ਯਾਰ ਇਹ ਪਾਰਟੀ ਬਾਈ ਕੋਈ ਨਹੀਂ ਸਾਡੇ ਡੇਰੇ।
ਨਹੀਂ ਸੇ ਪੰਚਾਇਤ ਮੈਂਬਰੋਂ।
ਨਹੀਂ ਨਹੀਂ ਪੰਚਾਇਤ ਮੈਂਬਰ ਅਸੀਂ ਸੀਗੇ, ਆਮ ਪਾਰਟੀ ਸੀਗੇ। ਮੇਰੀ ਗੱਲ ਸੁਣੋ, ਹੁਣ ਅਸੀਂ ਸਾਡੀ ਕੋਈ ਪਾਰਟੀ ਨਹੀਂ ਇਹ ਕੰਮਾਂ 'ਚ, ਸਾਂਝਾ ਪਿੰਡ ਦਾ ਕੰਮ ਹੈ, ਪਿੰਡ ਵਾਲਿਆਂ ਸਾਨੂੰ ਬਣਾਇਆ, ਸਾਰੀਆਂ ਪਾਰਟੀਆਂ ਸਾਨੂੰ ਵੋਟਾਂ ਪਾਈਆਂ ਅਸੀਂ ਇਹਦੇ ਕੋਲੇ ਕਦੋਂ ਗਗਨ ਦਾ ਭਰਾ ਦਾ ਫੋਨ ਆਇਆ, ਗੋਰੇ ਦਾ ਗੱਲ ਹੋਈ, ਸਾਡੇ ਮੁੰਡੇ ਨੂੰ ਪੁਲਿਸ ਲੈ ਗਈ।
ਜੀ।
ਮੈਂ ਕੀ ਗੱਲ ਹੋਈ, ਕਦੋਂ ਮੈਂ ਗੱਲ ਕੀਤੀ, ਉਹ ਕਹਿੰਦੇ ਤੂੰ ਆਇਆ ਲੈ ਜਾ ਮੁੰਡੇ ਨੂੰ। ਮੈਂ ਇਹ ਰਾਤ ਸਾਨੂੰ ਪੌਣੇ ਕੁ ਦਸ, ਸਾਢੇ ਕੁ ਨੌ ਫੋਨ ਆਇਆ ਲਗਭਗ, ਪੱਕਾ ਤਾਂ ਨਹੀਂ ਪਤਾ।
ਤੇ ਕਿੰਨੇ ਵਜੇ ਦੀ ਘਟਨਾ ਜਦੋਂ ਲੈ ਕੇ ਗਏ?
ਕਦੋਂ ਅਸੀਂ ਇਹਨੂੰ ਮੁੰਡੇ ਨੂੰ ਗਏ ਚੌਂਕੀ, ਅਸੀਂ ਪੁੱਛੀ ਕੀ ਗੱਲ ਹੈ, ਸਾਨੂੰ ਇਹਨਾਂ ਸਾਹਨੇ 'ਚ ਪਾ ਲਿਆ ਵਿੱਚ ਕਿਹੜੇ ਆਨਸਰ ਗਲਤ ਹੁੰਦੇ ਆ ਬਾਈ ਜੀ, ਪਿੰਡ ਭੜਕਾਓ ਮਾਹੌਲ ਕਰਨ ਵਾਲੇ। ਅਸੀਂ ਕਹੋ ਗਗਨ ਤੋਂ ਪੁੱਛਿਆ ਸਾਰੀ ਗੱਲ ਇਹਨੂੰ, ਉੱਤੇ ਮੁੰਡੇ ਨੂੰ ਪੁਲਿਸ ਬਣਾਏ ਕਹਿੰਦੇ ਲੈ ਜਾਓ ਯਾਰ ਕੋਈ ਗੱਲ ਨਹੀਂ। ਉੱਤੇ ਪਟਾਕੇ ਚੱਲੀ ਜਾਂਦੇ ਸੀ, ਪਟਾਕੇ ਹੋਰ ਮੁੰਡੇ ਨੇ ਚਲਾਏ ਸੀ, ਉਹ ਪਟਾਕੇ ਐਸਆਈ ਦੀ ਗੱਡੀ 'ਤੇ ਡਿੱਗਿਆ, ਐਸਆਈ ਦੀ ਗੱਡੀ 'ਤੇ ਡਿੱਗਿਆ, ਕਿਹੜਾ ਇਹ ਕਲੀਅਰ ਕੀਤਾ ਉਹ ਡਿੱਗਿਆ ਪਟਾਕਾ, ਐਸਆਈ ਨੂੰ ਐ ਲੱਗਿਆ ਆ ਮੁੰਡਾ ਅੱਗ ਲਾਈ ਬੈਠਾ, ਕਿਤੇ ਇਹਨੇ ਪਟਾਕਾ ਸਿੱਟਿਆ। ਉਹ ਗਲਤਫਹਿਮੀ 'ਚ ਹੋ ਗਿਆ ਜੋ ਵੀ ਹੋਇਆ, ਕਿਹੜਾ ਹੋਇਆ ਸੀ ਉਹ ਕਲੀਅਰ ਕੀਤਾ ਪਿੰਡ 'ਚ। ਮੁੜ ਕੇ ਕਹਿੰਦੇ ਅਸੀਂ ਉਹਦਾ ਪੀਤੀ ਹੈ ਸ਼ਰਾਬ, ਉਹ ਕਰਾਉਣਾ ਹੈ ਉਹ ਡਾਕਟਰੀ, ਮੈਂ ਇਹ ਕਰਾ ਲਓ। ਇਹ ਕਹਿੰਦੇ ਗਲਤੀ ਬਣਾਉਣੀ ਹੈ, ਗਲਤੀ ਮ- ਕਿਹੜੀ ਉਹ ਗੱਲ ਹੈ, ਕਹਿੰਦੇ ਅਸੀਂ ਗਲਤੀ ਉਹ ਮੰਨਣ ਨੂੰ ਤਿਆਰ ਸੀ। ਕਦੋਂ ਗਲਤ ਬੰਦੇ ਦੇ ਹੱਥ ਚੜ ਗਿਆ, ਸਿਆਸਤ ਚੜ ਗਈ, ਗਲਤ ਗਲਤ ਚੜ ਗਈ, ਉਹ ਬਹੁਤ ਮਾੜੀ ਗੱਲ ਹੋਈ ਹੈ। ਪਰ ਕਿਹੜੀ ਪੁਲਿਸ ਮੁਲਾਜ਼ਮ ਹੈ ਦੋਦੇ ਚੌਂਕੀ ਦੇ, ਉਹਨਾਂ ਤੋਂ ਇਹ ਕਲੀਅਰ ਕੀਤਾ ਸੀ ਤੁਸੀਂ ਸਾਡੇ ਮੁੰਡੇ ਕਾਹਤੋਂ ਕੁੱਟੇ? ਉਹ ਕਹਿੰਦਾ ਡੇਰਾ ਬਾਬਾ ਧਿਆਨ ਦਾ ਦੋਦੇ ਦਾ, ਉਹ ਤੇ ਕੋਈ ਸੌ ਨਹੀਂ ਪਾਉਂਦਾ, ਦੋ ਕਰੋੜ ਚ ਨਹੀਂ ਪਾਉਂਦਾ। ਕਹਿੰਦਾ ਮੈਂ ਇੱਕ ਮਿੰਟ
ਨਹੀਂ ਬਾਈ, ਇੱਕ ਗੱਲ ਦੱਸੋ ਵੀ ਕਦੇ ਪੁਲਿਸ ਬੰਦਾ ਕੁੱਟ ਕੇ ਅਜੇ ਤੱਕ ਸੁਣਿਆ ਕਦੇ ਪੁਲਿਸ ਨੇ ਕਿਹਾ ਹੋਵੇ ਸੀ ਕੁੱਟਿਆ?
ਇੱਕ ਮਿੰਟ ਇੱਕ ਮਿੰਟ ਬਾਈ ਜੀ, ਤੁਸੀਂ ਮੀਡੀਆ ਨੱਤ ਕਰਦਾ, ਡੇਰਾ ਦੋਦੇ ਬਾਬੇ ਧਿਆਨ ਦੱਸਦਾ ਕਿਹੜੀ ਇਹ ਪੰਚਾਇਤ ਨਾ ਤੁਸੀਂ ਕੋਲੇ ਨਾ ਮੈਂ ਕੋਲੇ ਸੀ। ਕਦੋਂ ਇਹਨਾਂ ਨੂੰ ਕਲੀਅਰ ਕੀਤਾ, ਉਹ ਕਹਿੰਦਾ ਮੈਂ ਸਹੁੰ ਪਾਉਣਾ ਡੇਰੇ ਦੀ।
ਤੁਸੀਂ ਇੱਕ
ਥਾਣੇ ਥਾਣੇਦਾਰ ਕਹਿੰਦਾ ਇਹਨਾਂ ਕੋਲ ਸਹੁੰ ਤੇ ਗੱਲ ਆਈ। ਅੱਧੇ ਬੰਦੇ ਕਹਿੰਦੇ ਬਈ ਨਹੀਂ ਕੁੱਟਿਆ ਨਹੀਂ। ਉਹ ਮੁੰਡੇ ਤੋਂ ਹੀ ਰਾਤ ਪੁੱਛਿਆ, ਮੁੰਡਾ ਰਾਜੀਨਾਮਾ ਰਾਤ ਹੀ ਕਰ ਗਿਆ, ਰਾਤ ਇਹਨੂੰ ਘਰੇ ਲੈ ਗਏ ਤੋਂ ਛੁੱਟੀ ਦਵਾ ਕੇ। ਗਗਨ ਕੀ ਗੱਲ ਹੋਈ? ਉਹ ਕਹਿੰਦਾ ਆਹ ਗੱਲ ਆ। ਮੈਂ ਗਗਨ ਕਿੱਡੀ ਵੱਡੀ ਰਾਤ ਚੱਲ ਗਈ ਦੀਵਾਲੀ? ਉਹ ਕਹਿੰਦਾ ਚਲੋ ਜੀ ਰਾਤ ਇਹ।
ਤੁਸੀਂ ਤੁਸੀਂ ਹੁਣ ਇੱਕ ਮਿੰਟ, ਤੁਸੀਂ ਹੁਣ ਇਹ ਗੱਲ ਕਹੀ ਸੀਗੀ ਕਿ ਅਸੀਂ ਉਹ ਰਾਜੀਨਾਮਾ ਕਰਾਉਣ ਨੂੰ ਤਿਆਰ ਸੀਗੇ, ਪੁਲਿਸ ਨੇ ਮਾਫੀ ਵੀ ਮੰਗਣ ਨੂੰ ਤਿਆਰ ਸੀ, ਫਿਰ ਮਾਫੀ ਕਾਹਦੀ ਹੈਗੀ ਸੀਗੀ ਜਦੋਂ
ਹਾਂਜੀ, ਨਹੀਂ ਮਾਫੀ ਉਹ ਕਿਹੜੀ ਆਹ ਮੁੰਡੇ ਨੂੰ ਕਿਹੜਾ ਚੌਂਕੀ ਲਿਆਇਆ ਫੜ ਕੇ, ਉਹਨੂੰ ਆਖੇ ਤੂੰ ਦੀਵਾਲੀ ਦੇਣਾ ਕਦੋਂ? ਕਹਿੰਦਾ ਯਾਰ ਮੈਂ ਇਹਨੂੰ ਨਹੀਂ ਲੈ, ਇਹ ਪਟਾਕਾ ਹੋਰ ਨੇ ਸਿੱਟਿਆ, ਕਿਹੜੀ ਗਲਤੀ ਆ? ਉਹਨੂੰ ਆਖਿਆ ਗਲਤੀ ਮੈਨੂੰ ਕਿਹੜਾ ਗਲਤ ਫੜਿਆ, ਉਹ ਤਾਂ ਗਲਤੀ ਹੈਗੀ ਹੈ।
ਉਹਦੇ ਲਾਸ਼ਾਂ ਕਿਵੇਂ ਪਈਆਂ, ਕਿਹੜੀਆਂ ਲਾਸ਼ਾਂ ਪਈਆਂ ਹੋਈਆਂ?
ਲਾਸ਼ਾਂ ਯਾਰ ਉੱਤੇ ਕੋਈ ਨਹੀਂ, ਸਾਨੂੰ ਮੁੰਡੇ ਨੇ ਆਖਿਆ ਕੋਈ ਉਹਦੇ ਛਿੱਤਰ ਨਹੀਂ ਮਾਰਿਆ, ਕੋਈ ਪਟਾ ਨਹੀਂ ਮਾਰਿਆ, ਕੋਈ ਡੰਡਾ ਨਹੀਂ ਮਾਰਿਆ। ਅਸੀਂ ਰਾਤ ਹੀ ਪੁੱਛਿਆ ਇਹ ਗੱਲ।
ਇਹਦਾ ਮਤਲਬ ਕਿ ਆਪ ਹੀ ਮਾਰੀਆਂ ਉਹਨਾਂ ਦੇ ਵਿੱਚ।
ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਸੱਟਾਂ ਨਕਲੀ ਆ ਤੁਹਾਡੇ ਕਹਿਣ ਦਾ ਮਤਲਬ
ਯਾਰ ਰਾਤ ਨੂੰ ਕੋਈ ਕੁੱਟਿਆ ਨਹੀਂ ਬਈ, ਸੱਟਾਂ ਕਹਿਣਾ ਵੱਜੀਆਂ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜ਼ਖਮ ਕੁਛ ਵੀ ਹੈ ਕਿਹੜਾ ਉਹਦੇ ਕੋਈ ਛਿੱਤਰ ਵੱਜਿਆ, ਕੋਈ ਪਟਾ ਵੱਜਿਆ, ਫੇਰ ਹੀ ਜ਼ਖਮ ਹੋਊਗਾ ਨਾ।
ਜਿਹੜੀਆਂ ਹੁਣ ਉਹ ਜ਼ਖਮ ਦਿਖਾ ਰਹੇ ਹੈਗੇ।
ਤੁਸੀਂ ਸਿਆਣੇ ਆ, ਜੇ ਕੋਈ ਵੱਜੀ ਨਹੀਂ ਚੀਜ਼ ਕਹਿੰਦੇ ਉਹ ਰਾਤ ਪੁੱਛ ਕੇ ਦੋਵੇਂ ਉਹ ਘਰੇ ਗਿਆ, ਉਹ ਰਾਜੀਨਾਮਾ ਕਰਨ ਨੂੰ ਤਿਆਰ ਹੈ, ਕਿਹੜੇ ਗਲਤ ਆਨਸਰ ਤਾਂ ਉਹ ਰਾਜੀਨਾਮਾ ਨਹੀਂ ਹੁੰਦਾ ਬਾਈ ਜੀ।
ਜਦੋਂ ਤੁਸੀਂ ਲੈ ਕੇ ਗਏ, ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ ਅ, ਇੱਥੋਂ ਥਾਣਿਓਂ ਲੈ ਕੇ ਗਏ, ਉੱਥੋਂ ਨਿਕਲਦੇ ਆ ਦੀ ਕੋਈ ਜਾਂ ਬਾਹਰ ਜਾ ਕੇ?
ਕਿੱਥੇ ਜੀ? ਇੱਥੇ ਤੁਸੀਂ ਹਸਪਤਾਲ 'ਚ ਵੇਖ ਲਓ, ਰਾਤ ਨੂੰ ਦੋਵੇਂ ਮੁੰਡਾ ਸਾਡੇ ਨਾਲ ਘਰੇ ਗਿਆ, ਇੱਥੋਂ ਇਹ ਘਰੇ ਛੱਡ ਕੇ ਇਹਨਾਂ ਘਰੇ ਪਾਣੀ ਪੀ ਗਏ, ਅਸੀਂ ਤੜਕੇ ਚਾਰ ਵਜੇ ਆਪਦੇ ਘਰੇ ਗਏ ਨਾ ਉਹ ਛੱਡ ਕੇ।
ਸਵੇਰੇ ਫਿਰ ਕੌਣ ਲਿਆ ਬਾਈ ਜੀ?
ਸਵੇਰੇ ਗਲਤ ਆਨਸਰ ਹੈ, ਹੱਥ ਚੜ ਗਿਆ, ਉਹ ਲੈ ਗਏ ਚੱਕ ਕੇ। ਬਈ ਯਾਰ ਇਹ ਗਲਤ ਗੱਲਾਂ, ਐਵੇਂ ਭੜਕਾਊ ਮਾਹੌਲ ਹੈ। ਮੇਰੀ ਗੱਲ ਸੁਣੋ, ਭੜਕਾਊ ਮਾਹੌਲ ਹੈ, ਇੱਥੇ ਕੀ ਲੈਣਾ ਕਿਸੇ ਨੇ? ਭੜਕਾਊ ਮਾਹੌਲ, ਗਲਤ ਬੰਦਾ ਹੈ, ਗਲਤ ਆਨਸਰ ਹੈ।
ਓਕੇ।
ਜੈ ਹਿੰਦ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਜਿਹੜੀ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਜਿਹੜਾ ਯਕੀਨ ਨਾ ਕੀਤਾ ਜਾਵੇ।
ਜਿਹੜਾ ਇਹ ਕੱਲ ਰਾਤ ਦਾ ਇਨਸੀਡੈਂਟ ਹੋਇਆ ਹੈਗਾ, ਇਹਦੇ ਵਿੱਚ ਕੱਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਹੈਗੇ ਸੜਕ ਦੇ ਉੱਤੇ ਜਿਹੜੇ ਹੈਗੇ ਪਟਾਕੇ ਸਿੱਟੇ ਜਾ ਰਹੇ ਸੀ। ਦੀਵਾਲੀ ਦੀ ਰਾਤ ਸੀ, ਜਿਹਦੇ ਕਰਕੇ ਸੜਕ ਤੇ ਆਵਾਜਾਈ ਕਰਨ ਵਾਲੇ ਲੋਕਾਂ ਨੂੰ ਮੁਸ਼ਕਲ ਆ ਰਹੀ ਸੀ। ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਹੈਗੀ ਆ ਤਾਂ ਉਹਦੇ ਵਿੱਚੋਂ ਕੁਝ ਜਿਹੜੇ ਮੁੰਡੇ ਨੇ ਭੱਜ ਗਏ ਨੇ, ਇੱਕ ਮੁੰਡਾ ਉੱਥੇ ਜਿਹੜਾ ਮੌਕੇ ਤੇ ਪੁਲਿਸ ਪਾਰਟੀ ਨੂੰ ਮਿਲਿਆ ਹੈਗਾ। ਜਦੋਂ ਉਸ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਤੋਂ ਉਸ ਦੇ ਨਾਲ ਹੀ, ਕਿਉਂਕਿ ਉੱਥੇ ਤੁਹਾਨੂੰ ਵੀ ਪਤਾ ਕੱਲ ਬਾਜ਼ਾਰ ਭਰਿਆ ਸੀਗਾ, ਨਾਲ ਹੀ ਜਿਹੜੇ ਬਾਕੀ ਦੁਕਾਨਦਾਰ ਤੇ ਹੋਰ ਆ ਗਏ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਚਲੋ ਇਹਨਾਂ ਨੂੰ ਅਹਿਸਾਸ ਹੈ ਵੀ ਦੀਵਾਲੀ ਦਾ ਦਿਨ ਹੈ ਤੇ ਪੁਲਿਸ ਵੱਲੋਂ ਵੀ ਤਿਉਹਾਰ ਦੀ ਅਹਿਮੀਅਤ ਨੂੰ ਦੇਖਦਿਆਂ ਹੋਇਆਂ ਕਿ ਦੀਵਾਲੀ ਦੇ ਤਿਉਹਾਰ ਕਰਕੇ ਉਹਦੇ ਅਹਿਸਾਸ ਕਰ ਲੈਣ ਤੇ ਜਿਹੜੀ ਹੈਗੀ ਹੈਗੀ ਗੱਲ ਨੂੰ ਉੱਥੇ ਉਹਨਾਂ ਨੂੰ ਕਹਿ ਕੇ ਕਿ ਅੱਗੇ ਤੋਂ ਇਸ ਇਸ ਤਰ੍ਹਾਂ ਦੀ ਸ਼ਰਾਰਤ ਜਿਹੜੀ ਨਹੀਂ ਕਰਨੀ ਹੈਗੀ, ਇਹ ਗੱਲ ਨੂੰ ਉੱਥੇ ਖਤਮ ਕਰ ਦਿੱਤਾ ਗਿਆ। ਸੋ ਜੋ ਅੱਜ ਹੁਣ ਉਸ ਤੋਂ ਬਾਅਦ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਹੈਗਾ ਗਾ ਇਹਨੂੰ ਕੋਈ ਹੋਰ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਸੋ ਉਸ ਦੇ ਉੱਤੇ ਜੋ ਵੀ ਹੈ, ਜੋ ਵੀ ਵੈਰੀਫਾਈਡ ਨਿਊਜ਼ ਹੈਗੀ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਊਗੀ ਤੇ ਜੋ ਵੀ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਆਪ ਸਾਰਿਆਂ ਨੂੰ ਦੱਸ।
ਸਰ, ਜਿਹੜੇ ਬੰਦੇ ਤੇ ਪਟਾਕੇ ਚਲਾਉਣ ਦੇ ਦੋਸ਼ ਆ ਜੀ, ਉਹ ਘਟਨਾ ਦੇ ਮੌਕੇ ਤੇ ਆਪਦੀ ਦੁਕਾਨ ਦੇ ਬਾਹਰ ਨਿਹੱਥਾ ਖੜਾ ਦਿਖਾਈ ਦੇ ਰਿਹਾ।
ਕੁੱਟਮਾਰ ਦਾ ਮਾਮਲਾ ਸਰ, ਕਿੰਨੀ ਕੁ ਸੱਚਾਈ ਹੈ?
ਪੁਲਿਸ ਨੇ ਬਿਨਾਂ ਵੈਰੀਫਾਈ ਕੀਤੀ ਬੰਦਾ ਕਿਉਂ ਚੱਕ ਲਿਆ ਜੀ?
ਨਹੀਂ, ਪਟਾਕੇ ਚਲਾਉਣ ਨੂੰ ਜੀ ਹੱਥ 'ਚ ਹਥਿਆਰ ਹੋਣ ਦੀ ਲੋੜ ਨਹੀਂ ਹੈਗੀ। ਤੁਹਾਡੇ ਨਾਲ ਬੇਨਤੀ ਹੈਗੀ, ਇਹ ਜਦੋਂ ਉੱਥੇ ਚੱਲ ਰਹੇ ਸੀ ਪਟਾਕੇ, ਰੋਡ ਤੇ ਸਿੱਟ ਰਹੇ ਸੀ, ਤਾਂ ਉੱਥੇ ਹਥਿਆਰ ਦੀ ਲੋੜ ਨਹੀਂ। ਪਟਾਕੇ ਉੱਥੇ ਆਮ ਹੀ ਸਾਰੇ ਜਣੇ ਚਲਾਉਂਦੇ ਨੇ, ਯਾਨੀ ਕਿ ਦੀਵਾਲੀ ਦਾ ਤਿਉਹਾਰ ਸੀ ਤਾਂ ਜੋ ਰੋਡ ਤੇ ਸਿੱਟਣਾ ਹੈਗਾ ਉਸ ਤਰ੍ਹਾਂ ਨਾਲ ਜਿਹੜੇ ਲੋਕ ਰੋਡ ਤੇ ਆਵਾਜਾਈ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਆਉਂਦਾ ਤੇ ਉਸ ਤਰ੍ਹਾਂ ਐਕਸੀਡੈਂਟ ਵੀ ਆਪਣਾ ਜਿਹੜਾ ਕਿਸੇ ਦਾ ਹੋ ਸਕਦਾ ਹੈ। ਠੀਕ ਹੈ ਜੀ।
ਉਹਨਾਂ ਨੇ ਇਹ ਵੀ ਦੋਸ਼ ਲਾਏ ਆ, ਕਹਿੰਦੇ ਨਾ ਪਹਿਲਾਂ ਪੁਲਿਸ ਮੁਲਾਜ਼ਮ ਆਏ ਸੀਗੇ, ਸਾਡੇ ਤੋਂ ਪਟਾਕੇ, ਮਠਿਆਈ ਦਾ ਡੱਬਾ ਤੇ ਪੈਸੇ ਮੰਗੇ ਗਏ ਆ। ਦੁਕਾਨ ਵਾਲਿਆਂ ਨੂੰ ਕਹਿ ਦਿੱਤਾ ਗਿਆ ਕਿ ਸਾਨੂੰ ਇੰਨੇ ਪੈਸੇ ਆ ਜਿਹੜੇ ਪਹੁੰਚਾ ਦਿੱਤੇ ਜਾਣ, ਤਾਂ ਉਸ ਤੋਂ ਬਾਅਦ ਇਹ ਬਹਾਨਾ ਬਣਾ ਕੇ ਕਹਿੰਦੇ ਸਾਡੀ ਕੁੱਟਮਾਰ ਹੋਈ ਹੈ।
ਦੇਖੋ ਜੀ, ਇਹ ਜਿਹੜੀ ਹੈਗੀ ਹੈ ਬਿਲਕੁਲ ਅਨਵੈਰੀਫਾਈਡ ਨਿਊਜ਼ ਹੈਗੀ ਹੈ। ਕਿਸੇ ਵੱਲੋਂ ਵੀ ਇਹ ਜਿਹੜਾ ਹੈਗਾ ਅਗਰ ਅਜਿਹੀ ਚੀਜ਼ ਹੋਈ ਸੀ ਤਾਂ ਇਹ ਘਟਨਾ ਤੋਂ ਪਹਿਲਾਂ ਕਿਸੇ ਵੀ ਅਫਸਰ ਨੂੰ ਜਾਂ ਕਿਸੇ ਨੂੰ ਇਹ ਰਿਪੋਰਟ ਕੀਤੀ ਜਾ ਸਕਦੀ। ਇਸ ਤਰ੍ਹਾਂ ਦੀ ਕੋਈ ਵੀ ਸੂਚਨਾ ਜਿਹੜੀ ਸਾਨੂੰ ਮਸੂਲ ਨਹੀਂ ਹੋਈ ਹੈਗੀ। ਹੁਣ ਇਨਸੀਡੈਂਟ ਤੋਂ ਬਾਅਦ, ਆਪਣੀ ਇਸ ਚੀਜ਼ ਹੋਣ ਤੋਂ ਬਾਅਦ ਉਹਨਾਂ ਵੱਲੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਹੀਆਂ ਜਾ ਰਹੀਆਂ ਨੇ। ਮੇਰੀ ਤੁਹਾਨੂੰ ਇਹ ਸਾਰਿਆਂ ਨੂੰ ਆਪ ਦੇ ਸਾਰਿਆਂ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਜਿਹੜੇ ਇਸ ਦੇ ਫੈਕਟਸ ਹੈਗੇ ਉਹ ਜ਼ਰੂਰ ਜਿਹੜੇ ਹੈਗੇ ਆ ਤੁਹਾਡੇ ਵੱਲੋਂ ਚੈੱਕ ਕਰ। ਠੀਕ ਹੈ
ਉਹਨਾਂ ਦੇ
ਸਰ, ਫੈਕਟਸ ਟੈਂਪਰ ਨਾ ਹੋਣ, ਕਿਉਂਕਿ ਪੁਲਿਸ ਤੇ ਦੋਸ਼ ਆ, ਇਹਦੀ ਪ੍ਰੀਕਾਸ਼ਨਰੀ ਸਟੈਪ ਕੀ ਲਓਗੇ ਜਿਹੜੇ ਫੈਕਟਸ ਆ ਉਹ ਟੈਂਪਰ ਨਾ ਹੋਣ?
ਜੀ, ਧੰਨਵਾਦ। ਦੇਖੋ ਜੀ, ਫੈਕਟਸ ਬਿਲਕੁਲ ਟੈਂਪਰ ਨਹੀਂ ਹੋਣਗੇ। ਪੁਲਿਸ ਤੇ ਦੋਸ਼ ਜਿਹੜੇ ਹੈਗੇ ਹੈਗੇ ਇਹ ਲਗਾ ਰਹੇ ਨੇ, ਸਾਰਿਆਂ ਦੀ ਵੈਰੀਫਿਕੇਸ਼ਨ ਹੋਊਗੀ। ਤੁਹਾਨੂੰ ਜੋ ਅਸਲੀਅਤ ਹੈਗੀ ਮੈਂ ਤੁਹਾਨੂੰ ਦੱਸ ਵੀ ਦਿੱਤਾ, ਪੁਲਿਸ ਤੁਹਾਡੇ ਸਾਹਮਣੇ ਖੜੀ ਹੈਗੀ ਹੈਗੀ ਇੱਥੇ, ਤਾਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ, ਲਿਹਾਜ਼ਾ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਫਵਾਹ ਤੇ ਯਕੀਨ ਨਾ।
ਉਹਨਾਂ ਦੇ ਜੇ ਸਰੀਰ ਤੇ ਵੀ ਨਾ ਕਈ ਲਾਸ਼ਾਂ ਪਈਆਂ ਹੋਈਆਂ ਹੈਗੀਆਂ, ਉਹ ਕਹਿੰਦੇ ਚੌਂਕੀ ਦੇ ਵਿੱਚ ਲਿਜਾ ਕੇ ਕੁੱਟਿਆ ਹੈਗਾ। ਇਹ ਕੀ ਮਾਮਲਾ ਹੈਗਾ ਜੀ ਉਹਨਾਂ ਦੇ?
ਇਹ ਦੇਖੋ ਜਾਂਚ ਦਾ ਵਿਸ਼ਾ ਹੈਗਾ। ਜਦੋਂ ਉਹਨਾਂ ਦੀ ਅਗਰ ਇੱਥੇ ਉਹਨਾਂ ਦੇ ਕੋਈ ਸੱਟਾਂ ਇਸ ਤਰ੍ਹਾਂ ਦੀਆਂ ਉਹ ਸ਼ੋਅ ਕਰ ਰਹੇ ਨੇ, ਉਹਨਾਂ ਦੀ ਐਮ ਐਲ ਆਰ ਆਊਗੀ, ਉਸ ਤੋਂ ਕਲੀਅਰ ਹੋ ਜਾਊਗਾ ਕਦੋਂ ਲੱਗੀ ਕਦੋਂ ਨਹੀਂ ਲੱਗੀ ਹੈਗੀ। ਉਹ ਤਾਂ ਸਾਰਾ ਕੁਝ ਮੈਡੀਕਲੀ ਪ੍ਰੂਵ ਹੋ ਜਾਂਦਾ। ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, thank you sir, thank you doctor sahib.